Punjab ਸਰਕਾਰ ਦੀ ਗੱਲ ਕਰਦੇ, ਭਗਵੰਤ ਮਾਨ ਹੋਰਾਂ ਦੀ ਗੱਲ ਕਰਦੇ ਹਾਂ। 3 ਸਾਲ ਲੰਘ ਗਏ ਤੇ ਹੁਣ 3 ਸਾਲਾਂ ਬਾਅਦ ਕਹਿੰਦੇ ਨੇ ਕਿ 3 ਮਹੀਨਿਆਂ ਦੇ ਵਿੱਚ ਮੈਂ Punjab ਚੋਂ ਨਸ਼ਾ ਖਤਮ ਕਰ ਦੇਣਾ, ਕਿਣਕਾ ਵੀ ਨਹੀਂ ਰਹਿਣ ਦੇਣਾ। ਅਚਾਨਕ ਬਹੁਤ ਜ਼ਿਆਦਾ ਹਾਈਪਰ ਐਕਟਿਵ ਨਜ਼ਰ ਆ ਰਹੇ ਨੇ। ਉਹਨਾਂ ਦੀ ਐਕਟੀਵਿਟੀਜ਼ ਦੇਖੋ, ਬਹੁਤ ਜ਼ਿਆਦਾ ਤਲਖੀ ਉਹਨਾਂ ਦੇ ਡਾਇਲੌਗਸ 'ਚ ਦਿਖ ਰਹੀ, ਭਾਵੇਂ ਉਹ ਤਹਿਸੀਲਦਾਰਾਂ ਦਾ ਮਸਲਾ ਹੋਵੇ, ਭਾਵੇਂ ਕਿਸਾਨੀ ਦਾ ਹੋਵੇ, ਭਾਵੇਂ ਨਸ਼ਿਆਂ ਦਾ ਹੋਵੇ। ਕਿੱਦਾਂ ਵੇਖਦੇ ਹੋ ਓਵਰਆਲ ਸਾਰਾ ਕੁਝ?
ਜਿਹੜੀ ਇੱਕਦਮ ਐਕਟੀਵਿਟੀ ਆਉਣੀ ਆ, ਮੈਂ ਸਮਝਦਾ ਕਿ ਜਿਸ ਤਰ੍ਹਾਂ ਦਾ ਭਾਰਤ ਮੁਲਕ ਹੈ, ਵਿੱਚੇ Punjab, ਵਿੱਚੇ ਬਾਕੀ ਸੂਬੇ, ਇਹ ਤੇ ਬਹੁਤ ਤੇਜ਼ੀ ਨਾਲ ਔਰ ਬਹੁਤ ਇੰਟੈਂਸਿਟੀ ਨਾਲ ਕੰਮ ਹੋਵੇ ਤੇ ਫਿਰ ਬਾਕੀ ਦੁਨੀਆ ਦੇ ਬਰਾਬਰ ਰਲਣਾ ਤੇ ਜਿਹੜੇ ਜਿਹੜੇ ਆਲਰੇਡੀ ਅੱਗੇ ਵੱਧ ਚੁੱਕੇ ਨੇ ਮੁਲਕ, ਉਹਨਾਂ ਨਾਲ ਰਲਣਾ ਤੇ ਬਾਅਦ ਦੀ ਗੱਲ ਆ, ਕੁਝ ਮਾੜੀ ਮੋਟੀ ਰਫ਼ਤਾਰ ਫੜ ਸਕਾਂਗੇ। ਜਿਹੜੀਆਂ ਹਵਾਈ ਗੱਲਾਂ ਨੇ, ਉਹ ਬਹੁਤ ਹੁੰਦੀਆਂ ਨੇ ਇੰਡੀਆ ਦੇ ਵਿੱਚ, ਵੈਸੇ ਸਾਰੀ ਦੁਨੀਆ 'ਚ ਹੋ ਰਹੀਆਂ ਨੇ, ਪਰ ਲੈਵਲ ਹੋਰ ਹੈ ਇੰਡੀਆ ਦਾ। ਇੱਕ ਪਾਸੇ ਤਾਂ ਇੰਡੀਆ ਤੇ ਅਮਰੀਕਾ ਨੇ ਇੰਪੋਰਟ ਡਿਊਟੀ ਲਾਤੀ ਠੋਕ ਕੇ। ਜਿਹੜੀ ਫੋਰਨ ਪਾਲਿਸੀ ਆ, ਉੱਥੇ ਇੰਡੀਆ ਪੂਰੀ ਤਰ੍ਹਾਂ ਫਸਿਆ ਹੋਇਆ। ਇੰਡੀਆ ਦੇ ਅੰਦਰੂਨ ਨੰਬਰਸ ਜਿਹੜੇ ਆ, ਆਪਣੇ ਰੁਪਈਆ ਡਿੱਗ ਰਿਹਾ, ਸੈਂਸੈਕਸ ਡਿੱਗ ਰਿਹਾ ਤੇ ਸਾਡੇ ਪ੍ਰਧਾਨ ਮੰਤਰੀ ਸ਼ੇਰਾਂ ਨੂੰ ਦੁੱਧ ਪਿਆ ਰਹੇ ਨੇ। ਖੈਰ, ਜਿੱਥੇ Punjab ਦੀ ਗੱਲ ਹੈ, ਠੀਕ ਤੁਸੀਂ ਕਿਹਾ ਕਿ 3 ਸਾਲ ਹੋ ਗਏ ਨੇ ਤੇ ਹੁਣ ਕਹਿੰਦੇ ਕਿ ਬਹੁਤ ਛੇਤੀ ਕਿਣਕਾ ਵੀ ਨਹੀਂ ਰਹਿਣ ਦੇਣਾ। ਇਹ ਗੱਲ ਇਹ ਨਹੀਂ ਕਿ ਤੁਸੀਂ ਇਹ ਕਹਿ ਲਓ ਕਿ ਕੋਈ ਇਹ ਹੋ ਨਹੀਂ ਸਕਦਾ, ਪਰ ਸੰਭਵ ਲੱਗਦਾ ਨਹੀਂ। ਜੇ ਅਸੀਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ Punjab ਦੇ ਵਿੱਚ, ਤਾਂ ਉਹਨਾਂ ਦੇ ਪ੍ਰੈਜ਼ੀਡੈਂਟ ਜਿਹੜੇ ਨੇ ਅਮਨ ਅਰੋੜਾ, ਉਹਨਾਂ ਨੇ ਬਿਆਨ ਦਿੱਤਾ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਅਸੀਂ ਇੱਕ ਮੁਹਿੰਮ ਜਿਹੜੀ ਚਲਾਈ ਹੋਈ ਹੈ, ਉਹਦੇ ਵਿੱਚ ਬੜੀ ਜ਼ਬਰਦਸਤ ਸਾਨੂੰ ਕਾਮਯਾਬੀ ਮਿਲੀ ਹੈ ਤੇ ਲੋਕਾਂ ਵੱਲੋਂ ਸਹਿਯੋਗ ਬਹੁਤ ਮਿਲਿਆ। ਤੇ ਇਸ ਕੈਂਪੇਨ ਦੇ ਵਿੱਚ ਉਹਨਾਂ ਨੇ ਕਿਹਾ ਕਿ 580 FIR ਦਰਜ ਅਸੀਂ ਕੀਤੀਆਂ NDPS act ਦੇ ਤਹਿਤ, 799 ਲੋਕ ਡਰੱਗ ਪੈਡਲਰਸ ਜਿਹੜੇ ਨੇ, ਮਾੜਾ ਮੋਟਾ ਨਸ਼ਾ ਇੱਧਰ ਉੱਧਰ ਪਹੁੰਚਾਉਂਦੇ ਪਹੁੰਚਾਉਂਦੇ ਨੇ, ਉਹ ਗ੍ਰਿਫਤਾਰ ਕੀਤੇ ਨੇ, ਸਮਗਲਰ ਨਹੀਂ। 4 ਮਾਰਚ ਤੱਕ ਇੰਨੇ ਕੀਤੇ ਨੇ। 74 ਕਿਲੋ ਹੈਰੋਇਨ ਫੜੀ ਆ, 19.5 ਕਿਲੋ ਅਫੀਮ ਫੜੀ ਆ, 77 ਕਿਲੋ ਸਿੰਥੈਟਿਕ ਡਰੱਗ ਫੜੀ ਆ ਤੇ ਟੋਟਲ ਜਿਹੜੀ ਹੈ 170 ਕਿਲੋ ਡਰੱਗਸ ਜਿਹੜੇ ਨੇ 4 ਦਿਨਾਂ ਦੇ ਵਿੱਚ ਅਸੀਂ ਫੜ ਲਏ ਨੇ ਕਹਿੰਦੇ। ਤੇ ਫਰਵਰੀ 25 ਤੋਂ ਲੈ ਕੇ ਮਾਰਚ ਪਹਿਲੀ ਤੱਕ ਪੁਲਿਸ ਨੇ 61 FIR ਜਿਹੜੇ ਗੈਂਗਸਟਰ ਤੇ ਸਮਗਲਰ, ਉਹਨਾਂ ਦੇ ਖਿਲਾਫ ਦਰਜ ਕੀਤੀਆਂ ਨੇ। ਤੇ ਅਸਲੀ ਜਿਹੜੀ ਗੱਲ ਆ, ਉਹ ਸਰਕਾਰ ਇਹ ਕਹਿ ਰਹੀ ਆ, ਪ੍ਰਚਾਰ ਇਸ ਚੀਜ਼ ਦਾ ਹੋ ਰਿਹਾ ਕਿ 60 ਬਿਲਡਿੰਗਾਂ ਜਿਹੜੀਆਂ ਇਲੀਗਲ ਇਨਕਰੋਚਮੈਂਟ ਔਰ ਭਾਵ ਕਿ ਸਰਕਾਰੀ ਜਾਇਦਾਦ ਦੇ ਉੱਪਰ ਗਲਤ ਤਰੀਕੇ ਨਾਲ ਉਸਾਰੀਆਂ ਗਈਆਂ ਤੇ ਡਰੱਗ ਟ੍ਰੈਫਿਕਿੰਗ ਕਰਨ ਵਾਲਿਆਂ ਦੀਆਂ ਜਿਹੜੀਆਂ ਇਮਾਰਤਾਂ ਸੀ, ਉਹ ਅਸੀਂ ਉਹ ਉਹ ਇਮਾਰਤਾਂ ਬੁਲਡੋਜ਼ਰਾਂ ਦੇ ਨਾਲ, ਜੇਸੀਬੀਆਂ ਦੇ ਨਾਲ ਅਸੀਂ ਉਹਨਾਂ ਨੂੰ ਰਿਮੂਵ ਕਰ ਦਿੱਤਾ।
ਹੁਣ ਗੱਲ ਇਹ ਹੈ, ਇਸ ਮਾਮਲੇ ਦੇ ਵਿੱਚ ਭਾਰਤ ਦੀ ਸੁਪਰੀਮ ਕੋਰਟ ਪਹਿਲਾਂ ਹੀ ਕਹਿ ਚੁੱਕੀ ਹੈ ਕਿ ਬੁਲਡੋਜ਼ਰ ਤੁਸੀਂ ਚਲਾਉਣ ਤੋਂ ਪਹਿਲਾਂ ਦੇਖਿਆ ਕਰੋ, ਬੁਲਡੋਜ਼ਰ ਦਾ ਹੱਕ ਐਵੇਂ ਨਹੀਂ ਮਿਲ ਜਾਂਦਾ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸਾਬਤ ਹੋਣ ਤੇ ਫਿਰ ਤੁਸੀਂ ਇਹ ਕੰਮ ਕਰ ਸਕਦੇ ਆ, ਪਰ ਸਰਕਾਰ ਨੇ ਕੁਛ ਨਾ ਕੁਛ ਤਾਂ ਰੱਖਿਆ ਹੋਵੇਗਾ, ਨਹੀਂ ਤੇ ਉਹ ਦਿਨ ਦੂਰ ਨਹੀਂ ਜਦੋਂ ਸਰਕਾਰ ਨੂੰ ਜਿਹੜਾ ਇਸ ਮਾਮਲੇ ਦੇ ਵਿੱਚ ਬੈਕਫੁੱਟ ਤੇ ਆਉਣਾ ਪਵੇਗਾ ਕਿ ਤੁਸੀਂ ਇਹ ਬਿਲਡਿੰਗ ਗਲਤ ਤਰੀਕੇ ਨਾਲ ਰਿਮੂਵ ਕਰ ਦਿੱਤੀ ਹੈ, ਅਜੇ ਤੇ ਸਟੇ ਸੀ, ਅਜੇ ਅਦਾਲਤ ਵਿੱਚ ਮਾਮਲਾ ਚੱਲ ਰਿਹਾ ਸੀ। ਪਰ ਹੁਣ ਸਰਕਾਰ ਨੇ ਜਿਹੜਾ ਇਹ ਕਹਿ ਦਿੱਤਾ ਕਿ ਅਸੀਂ 2-3 ਮਹੀਨਿਆਂ ਦੇ ਵਿੱਚ ਇੱਕ ਕਿਣਕਾ ਵੀ ਰਹਿਣ ਨਹੀਂ ਦੇਣਾ, ਇਹ ਮੈਨੂੰ ਲੱਗਦਾ ਹੈ ਕਿ ਥੋੜ੍ਹੀ ਜਿਹੀ ਹਵਾਈ ਗੱਲ ਲੱਗਦੀ ਹੈ। ਕਾਰਨ ਉਹਦਾ ਇਹ ਨਹੀਂ ਕਿ ਹੋ ਨਹੀਂ ਸਕਦਾ, ਹੋ ਸਭ ਕੁਝ ਸਕਦਾ ਦੁਨੀਆ ਦੇ ਵਿੱਚ, ਪਰ ਇਹ ਇਸ ਤਰ੍ਹਾਂ ਕਹਿਣ ਨਾਲ ਜਿਵੇਂ ਅਸੀਂ ਕਹਿ ਦਈਏ ਕਿ ਦੁਨੀਆ ਦੇ ਵਿੱਚ 8-8 ਫੁੱਟ ਦਾ ਇਨਸਾਨ ਹੋ ਸਕਦਾ ਕਿ ਨਹੀਂ, ਇੰਨੀ ਹਾਈਟ ਕਿਸੇ ਦੀ ਹੋ ਸਕਦੀ ਹੈ, ਹੋ ਸਕਦੀ ਹੈ, ਕੋਈ ਕੋਈ ਹੋਏ ਨੇ ਕਾਫੀ ਲੰਬੇ ਲੰਬੇ, ਪਰ ਆਮ ਨਹੀਂ ਹੋ ਸਕਦੇ, ਬਹੁਤ ਰੇਅਰਟੀ ਹੋਵੇਗੀ, ਉਹਦੇ ਵਿੱਚ ਬਹੁਤ ਸਾਰੇ ਕਾਰਨ ਹੋ ਸਕਦੇ ਨੇ। ਸੋ ਇਸ ਤਰ੍ਹਾਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਅਸੀਂ ਕਹਿੰਦੇ ਕਿ ਹੋ ਹੀ ਨਹੀਂ ਸਕਦਾ, ਹੋ ਸਕਦਾ, ਪਰ ਤੁਸੀਂ ਜਿਹੜਾ ਦੁਨੀਆ ਤੇ ਨਜ਼ਰ ਮਾਰ ਲਈਏ, ਅਸੀਂ ਗੱਲ ਅਮਰੀਕਾ ਦੀ ਕਰਦੇ ਹਾਂ, ਸਭ ਤੋਂ ਵੱਧ ਡਰੱਗ ਨਾਲ, ਓਵਰਡੋਜ਼ ਨਾਲ ਜਾਂ ਡਰੱਗ ਰਿਲੇਟਡ ਜਿਹੜੀਆਂ ਮੌਤਾਂ ਨੇ ਉਹ ਕਹਿੰਦੇ USA ਦੇ ਵਿੱਚ ਹੁੰਦੀਆਂ ਨੇ। ਔਰ 2022 ਦੇ ਵਿੱਚ 1,08,000 ਲੋਕ ਜਿਹੜੇ ਨੇ ਡਰੱਗ ਇਨਵੋਲਵਡ ਓਵਰਡੋਜ਼ ਨਾਲ ਮਾਰੇ ਗਏ, 2022 ਦੇ ਅੰਕੜੇ ਕਹਿੰਦੇ ਨੇ। ਤੇ ਇਸ ਤੋਂ ਇਲਾਵਾ ਕੁਝ ਜਿਹੜੀਆਂ ਦਵਾਈਆਂ, ਪ੍ਰੈਸਕ੍ਰਿਪਸ਼ਨ ਡਰੱਗਸ ਹੈ, ਓਪੀਓਡ ਵਗੈਰਾ ਹੋਰਨਾਂ ਚੀਜ਼ਾਂ ਦੇ ਕਾਫੀ ਜ਼ਿਆਦਾ ਲੋਕ ਮਰ ਰਹੇ ਨੇ USA ਦੇ ਵਿੱਚ। ਤੇ ਕੈਨੇਡਾ ਦੇ ਵਿੱਚ, ਕੈਨੇਡਾ ਵਰਗਾ ਜਿਸ ਦੀ ਆਬਾਦੀ ਵੀ ਘੱਟ ਹੈ, 21 ਮੌਤਾਂ ਰੋਜ਼ ਹੋ ਰਹੀਆਂ ਨੇ ਓਪੀਓਡ ਰਿਲੇਟਡ ਓਵਰਡੋਜ਼ ਨਾਲ, 2022 ਦੇ ਅੰਕੜੇ ਨੇ, ਉਸ ਤੋਂ ਬਾਅਦ ਹੋਰ ਜ਼ਿਆਦਾ ਹੋਏ ਨੇ। ਜੇ ਅਸੀਂ ਵਰਲਡ ਹੈਲਥ ਆਰਗੇਨਾਈਜੇਸ਼ਨ ਦੀ ਗੱਲ ਕਰੀਏ, ਵਰਲਡ ਵਾਈਡ ਦੁਨੀਆ ਭਰ ਦੇ ਵਿੱਚ 2019 ਤੱਕ ਦੇ ਜਿਹੜੇ ਅੰਕੜੇ ਨੇ ਕਿ ਇੱਕ ਸਾਲ ਦੇ ਵਿੱਚ 6 ਲੱਖ ਮੌਤਾਂ ਦੁਨੀਆ ਭਰ ਦੇ ਵਿੱਚ ਡਰੱਗ ਨਾਲ ਹੋਈਆਂ ਨੇ, ਤੇ 80% ਜਿਹੜੀਆਂ ਮੌਤਾਂ ਇਹਦੇ ਵਿੱਚੋਂ ਓਪੀਓਡ ਨਾਲ ਰਿਲੇਟਡ ਨੇ, 25% ਜਿਹੜੀਆਂ ਨੇ ਓਪੀਓਡ ਓਵਰਡੋਜ਼ ਨਾਲ ਨੇ। ਤੇ ਇਹਦੇ ਵਿੱਚ ਤੁਸੀਂ ਦੇਖੋ ਦੁਨੀਆ ਵਿੱਚ ਕਿੱਥੇ ਕੀ ਕੀ ਚੱਲ ਰਿਹਾ। Punjab ਵਾਲੇ ਤਾਂ ਇੱਕ FIR ਦੀ ਗੱਲ ਕਰਦੇ ਨੇ ਨਾ, ਇੱਕ FIR ਕੀਤੀ, ਉਹਨੂੰ ਹਵਾਲਾਤ ਦੇ ਵਿੱਚ ਦੇ ਦਿੱਤਾ, ਅਦਾਲਤ ਵਿੱਚ ਉਹ ਜਾਣਗੇ, ਜ਼ਮਾਨਤ ਹੋ ਜਾਵੇਗੀ। FBI, Federal Bureau of Investigation ਜਿਹੜੀ ਹੈ ਜੀ USA ਦੀ, ਉਹਨਾਂ ਵੱਲੋਂ ਇੱਕ ਕੈਨੇਡਾ ਦੇ ਸਾਬਕਾ ਓਲੰਪੀਅਨ, ਓਲੰਪਿਕ ਖਿਡਾਰੀ ਸਾਬਕਾ ਜਿਹੜਾ ਹੈ ਕੈਨੇਡੀਅਨ ਹੈ, ਉਸ ਨੂੰ ਤਾਜ਼ਾ ਤਾਜ਼ਾ ਮੋਸਟ ਵਾਂਟਡ ਲਿਸਟ ਦੇ ਵਿੱਚ ਪਾਇਆ। ਕੀ ਦੋਸ਼ ਹੈ ਉਸ ਤੇ? ਕਿ ਉਸਨੇ ਇੰਟਰਨੈਸ਼ਨਲ ਡਰੱਗ ਦਾ ਇੱਕ ਆਰਗੇਨਾਈਜੇਸ਼ਨ ਚਲਾਈ ਔਰ ਬਿਲੀਅਨਸ ਡਾਲਰ ਦਾ ਉਸਨੇ ਕਾਰੋਬਾਰ ਕੀਤਾ ਤੇ ਕੈਨੇਡਾ ਨਾਲ ਜੁੜਿਆ ਹੋਇਆ ਤੇ ਉਹ ਲੱਭਦਾ ਨਹੀਂ ਹੈ। ਤੇ FBI ਨੇ ਦੁਨੀਆ ਦੇ ਵਿੱਚ ਜਿਹੜੇ 10 ਮੋਸਟ ਵਾਂਟਡ ਫਿਊਜੀਟਿਵ ਲਿਸਟ ਆ, ਉਹਦੇ ਵਿੱਚ ਉਹਨੂੰ ਸ਼ਾਮਲ ਕੀਤਾ। ਉਹਦਾ ਨਾਮ ਹੈ ਰਿਆਨ ਵੈਡਿੰਗ, ਤੇ ਉਹਦੇ ਤੇ ਚਾਰਜੇਸ ਬਹੁਤ ਸਾਰੇ ਨੇ ਤੇ ਪੁਲਿਸ ਜਿਹੜੀ ਹੈ ਉਹਨੂੰ ਬਹੁਤ ਐਕਟਿਵਲੀ ਲੱਭ ਰਹੀ ਹੈ ਕਈ ਮੁਲਕਾਂ ਦੇ ਵਿੱਚ। ਤੇ ਇਨਾਮ ਕਿੰਨਾ ਰੱਖਿਆ ਗਿਆ?
10 ਮਿਲੀਅਨ ਦਾ ਜਿਹੜਾ ਇਨਾਮ ਹੈ ਉਹ ਰੱਖਿਆ ਗਿਆ। ਤੁਸੀਂ ਅੰਦਾਜ਼ਾ ਲਾ ਲਓ ਕਿ ਰੁਪਈਆਂ ਦੇ ਵਿੱਚ ਕਿੰਨੇ ਬਣਨੇ ਨੇ। ਤੇ ਇੱਥੇ ਤੱਕ ਕਿ ਡੋਨਲਡ ਟਰੰਪ ਨੇ ਕੈਨੇਡਾ ਤੇ ਦਬਾਅ ਪਾਇਆ ਹੋਇਆ ਕਿ ਜਿਹੜੇ ਡਰੱਗ ਕਾਰਟਲਸ ਹੈਗੇ ਨੇ, ਡਰੱਗ ਦਾ ਕਾਰੋਬਾਰ ਦੇ ਵਿੱਚ ਸ਼ਾਮਲ ਜਿਹੜੇ ਇਹੋ ਜਿਹੇ ਆਰਗੇਨਾਈਜੇਸ਼ਨ ਨੇ, ਉਹਨਾਂ ਨੂੰ ਅੱਤਵਾਦੀ ਗਰਦਾਨ ਦਿਓ। ਕੈਨੇਡਾ ਨੇ ਕਰ ਵੀ ਦਿੱਤਾ। ਬਹੁਤ ਸਾਰੇ ਮੁਲਕਾਂ ਦੇ ਵਿੱਚ ਬਹੁਤ ਵੱਡੀ ਸਮੱਸਿਆ ਹੈ। ਪਰ ਦੂਸਰੇ ਪਾਸੇ ਹਕੀਕਤ ਇਹ ਵੀ ਹੈ ਕਿ ਜਿਸ ਤਰੀਕੇ ਨਾਲ ਨਜਿੱਠਣ ਦੀ ਕੋਸ਼ਿਸ਼ ਕਰ ਰਹੀ ਹੈ Punjab ਸਰਕਾਰ ਤੇ ਇਸ ਤੋਂ ਪਹਿਲੀਆਂ ਸਰਕਾਰਾਂ ਵੀ, ਜਿਨ੍ਹਾਂ ਦੇ ਵਿੱਚ Punjab ਸਰਕਾਰ ਜਿਹੜੀ ਅਕਾਲੀਆਂ ਦੀ ਸਰਕਾਰ ਸੀ, ਉਸ ਵੇਲੇ ਜਦੋਂ ਰੌਲਾ ਪੈ ਗਿਆ, ਜਦੋਂ ਉੜਤਾ Punjab ਮੂਵੀ ਆਈ ਸੀ, ਪਹਿਲਾਂ ਤਾਂ ਇਹ ਕਿਹਾ ਗਿਆ ਕਿ Punjab ਨੂੰ ਬਦਨਾਮ ਕੀਤਾ ਜਾ ਰਿਹਾ। ਫਿਰ ਉਸ ਤੋਂ ਬਾਅਦ ਕਹਿੰਦੇ ਲਓ ਜੀ ਹੁਣ ਨਸ਼ਾ ਮੁਕਤ Punjab ਮੁਹਿੰਮ ਚਲਾ ਦਿੱਤੀ ਅਕਾਲੀ ਸਰਕਾਰ ਨੇ, ਨਸ਼ਾ ਮੁਕਤ Punjab. ਉਹ ਜੀਭ ਥੱਲੇ ਰੱਖਣ ਵਾਲੀਆਂ ਗੋਲੀਆਂ ਦੇਣੀਆਂ ਸ਼ੁਰੂ ਕਰਤੀਆਂ, ਉਹ ਲੈਣ ਵਾਲਿਆਂ ਦੀਆਂ ਲਾਈਨਾਂ ਲੱਗ ਗਈਆਂ। ਅੱਛਾ, ਉਹ ਮੁਕਤ ਹੋ ਜਾਊਗਾ। ਦੁਨੀਆ ਭਰ ਦੇ ਵਿੱਚ ਜਿਹੜੇ ਇਸ ਤਰ੍ਹਾਂ ਦੇ ਸੈਂਟਰ ਨੇ, ਚਾਹੇ ਉਹ ਸ਼ਰਾਬ ਤੋਂ ਮੁਕਤੀ ਨੂੰ ਹੋਣ ਜਾਂ ਨਸ਼ਿਆਂ ਤੋਂ ਮੁਕਤੀ ਦੇ ਹੋਣ, ਬਹੁਤ ਮਹਿੰਗੇ ਮਹਿੰਗੇ, ਬਹੁਤ ਆਰਗੇਨਾਈਜ਼ ਤਰੀਕੇ ਨਾਲ ਰੀਹੈਬ ਸੈਂਟਰ ਬਣਾਏ ਜਾਂਦੇ ਨੇ। ਤੁਸੀਂ ਇੱਕ ਦਿਨ ਸਿਵਲ ਹਸਪੀਟਲ ਦੇ ਵਿੱਚ ਜਾ ਕੇ ਦੋ ਗੋਲੀਆਂ ਲੈ ਆਓਗੇ ਤਾਂ ਉਹਦੇ ਨਾਲ ਨਸ਼ੇ ਦੂਰ ਨਹੀਂ ਹੋਣੇ। ਉਹ ਇੱਕ ਜਿਹੜਾ ਇੱਕ ਅਸਥਾਈ ਇਲਾਜ ਹੋ ਸਕਦਾ। ਇਹ ਅਕਾਲੀਆਂ ਦੇ ਵੇਲੇ ਉਹਨੇ ਕੋਸ਼ਿਸ਼ ਕੀਤੀ, ਉਹ ਅਜੇ ਤੱਕ ਜਾਰੀ ਹੈ। ਅਜੇ ਤੱਕ ਗੋਲੀਆਂ ਲੈਣ ਲਈ ਤੁਸੀਂ ਲੰਮੀਆਂ ਕਤਾਰਾਂ ਦੇਖ ਸਕਦੇ ਹੋ। ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਆ ਗਏ, ਉਹਨਾਂ ਨੇ ਵੀ ਗੁਟਕਾ ਫੜ ਕੇ ਸਹੁੰ ਖਾਧੀ ਸੀ ਕਿ ਆਹ ਕਰ ਦੇਣਾ, ਨਸ਼ਿਆਂ ਦਾ ਲੱਕ ਤੋੜ ਦਿਆਂਗਾ। ਫਿਰ ਕਹਿੰਦੇ ਲੱਕ ਤਾਂ ਮੈਂ ਤੋੜ ਦਿੱਤਾ ਸੀ, ਤਾਂ ਪਤਾ ਨਹੀਂ ਕਾਹਦਾ ਤੋੜਿਆ, ਸਾਨੂੰ ਅਜੇ ਤੱਕ ਨਹੀਂ ਪਤਾ ਲੱਗਾ। ਸੋ ਭਗਵੰਤ ਮਾਨ ਨੇ ਵੀ ਮੈਨੂੰ ਲੱਗਦਾ ਕਿ ਉਹੋ ਜਿਹੀ ਗੱਲ ਕਰ ਦਿੱਤੀ ਆ। ਹੁਣ ਮੇਰੀ ਗੱਲ ਦਾ ਗੁੱਸਾ ਖਾ ਕੇ ਜੇ ਉਹ ਕੋਈ ਕਾਰਵਾਈ ਕਰਦੇ ਨੇ ਤੇ ਕਿ ਅਸੀਂ ਤੁਹਾਨੂੰ ਮੁਕਾ ਕੇ ਦਿਖਾਵਾਂਗੇ, ਫਿਰ ਠੀਕ ਆ ਭਾਈ, Punjab ਦੇ ਵਿੱਚੋਂ ਨਸ਼ਾ ਅਸੀਂ ਮੁਕਤ, Punjab ਮੁਕਤ ਹੋਣਾ ਬਹੁਤ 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 ਜ਼ਿਆਦਾ ਮੁਸ਼ਕਲ ਹੈ। ਹਾਂ, ਇਹਨੂੰ ਬਹੁਤ ਤਰੀਕੇ ਨਾਲ ਨਜਿੱਠਿਆ ਜਾ ਸਕਦਾ। ਇੱਕ ਸਾਲ 'ਚ ਨਹੀਂ, ਦੋ 'ਚ ਨਹੀਂ, ਮੈਨੂੰ ਲੱਗਦਾ ਕਿ 10 ਸਾਲ ਦੀ ਪਲੈਨਿੰਗ ਹੋਵੇ ਤੇ ਫਿਰ ਜਾ ਕੇ Punjab ਦੇ ਵਿੱਚ ਜਿਹੜਾ ਨਸ਼ਿਆਂ ਦਾ ਪਸਾਰਾ ਉਹ ਘਟ ਸਕਦਾ। ਬਾਕੀ ਗੱਲ ਇਹ ਆ ਵੀ ਇਹ ਵੀ ਗੱਲ ਸਮਝਣ ਦੀ ਲੋੜ ਹੈ ਕਿ ਦੁਨੀਆ ਵਿੱਚ ਹਰ ਜਗ੍ਹਾ ਨਸ਼ੇ ਦਾ ਪਸਾਰਾ ਹੈ। ਬਹੁਤ ਸਾਰੇ ਮੁਲਕ ਪਰੇਸ਼ਾਨ ਨੇ ਤੇ ਬਹੁਤ ਸਾਰੇ ਮੁਲਕਾਂ ਨੇ ਸੇਫ ਇੰਜੈਕਸ਼ਨ ਸਾਈਟਸ ਵੀ ਬਣਾਈਆਂ ਨੇ। ਕੈਨੇਡਾ ਵਰਗੇ ਮੁਲਕਾਂ ਦੇ ਵਿੱਚ, USA ਦੇ ਵਿੱਚ ਕੰਮ ਅਜੇ ਘੱਟ ਹੈ ਉਹ ਕਿ ਭਾਵ ਉਹਨਾਂ ਨੂੰ ਸੁਰੱਖਿਅਤ ਜਗ੍ਹਾ ਦੇ ਦਿੱਤੀਆਂ ਕਿ ਤੁਸੀਂ ਜਿਹੜੇ ਆਪਣੇ ਟੀਕੇ ਲਾਉਣੇ ਨੇ ਨਾ, ਉਹ ਤੁਸੀਂ ਥਾਂ ਥਾਂ ਸੂਈਆਂ ਨਾ ਸੁੱਟੋ, ਫਲਾਨੀ ਜਗ੍ਹਾ ਤੇ ਆਓ, ਤੁਹਾਨੂੰ ਸਿਰਿੰਜ ਵੀ ਦੇਵਾਂਗੇ, ਬੈਠ ਕੇ ਤਸੱਲੀ ਨਾਲ ਤੁਸੀਂ ਆਪਣਾ ਟੀਕਾ ਲਾਓ, ਸਿਰਿੰਜ ਉੱਥੇ ਸੁੱਟ ਜਾਓ ਤਾਂ ਕਿ ਹੋਰ ਕਿਸੇ ਨੂੰ ਕੋਈ ਇਸ ਤਰ੍ਹਾਂ ਦਾ ਨਾ ਉਹ ਤੋਂ ਨੁਕਸਾਨ ਹੋਵੇ। ਸੋ ਇਹ ਕੰਮ ਵੀ ਚੱਲ ਪਿਆ। ਦੁਨੀਆ ਭਰ ਦੇ ਵਿੱਚ ਕਈ ਆਗੂ ਹੈਗੇ ਨੇ ਜਿਨ੍ਹਾਂ ਨੇ ਗੱਲ ਮੰਨੀ ਹੈ ਕਿ ਅਸੀਂ ਨਸ਼ਿਆਂ ਨਾਲ ਗ੍ਰਸਤ ਸੀ। ਟੋਰਾਂਟੋ ਸ਼ਹਿਰ ਬਹੁਤ ਵੱਡਾ, ਸਭ ਤੋਂ ਵੱਡਾ ਕੈਨੇਡਾ ਦਾ ਸ਼ਹਿਰ ਹੈ। ਟੋਰਾਂਟੋ ਸ਼ਹਿਰ ਦਾ ਇੱਕ ਸਾਬਕਾ ਮੇਅਰ ਰੌਬ ਫੋਰਡ, ਹੁਣ ਉਸ ਦੀ ਮੌਤ ਹੋ ਚੁੱਕੀ ਆ। ਉਹ ਟੋਰਾਂਟੋ ਦੇ ਸਭ ਤੋਂ ਵਧੀਆ ਮੇਅਰ ਜਿਹੜੇ ਹੁਣ ਤੱਕ ਹੋਏ ਨੇ ਉਹਨਾਂ ਵਿੱਚ ਉਹਨੂੰ ਗਿਣਿਆ ਜਾਂਦਾ ਸੀ ਔਰ ਉਸਨੇ ਗੱਲ ਮੰਨੀ ਕਿ ਮੈਂ ਨਸ਼ਿਆਂ ਦਾ ਸ਼ਿਕਾਰ ਹਾਂ ਤੇ ਉਹ ਰੀਹੈਬ ਸੈਂਟਰ ਵਿੱਚ ਗਿਆ ਵੀ, ਖੈਰ ਵਾਪਸ ਵੀ ਆਇਆ, ਆਖਰ ਉਹ ਉਸ ਦੀ ਮੌਤ ਹੋ ਗਈ ਸੀ। ਪਰ ਦੁਨੀਆ ਵਿੱਚ ਇਸ ਤਰ੍ਹਾਂ ਦੀਆਂ ਉਦਾਹਰਨਾਂ ਹੈਗੀਆਂ ਨੇ, ਬਹੁਤ ਸਾਰੇ ਆਗੂ, ਬਹੁਤ ਸਾਰੇ ਖਿਡਾਰੀ, ਬਹੁਤ ਸਾਰੇ ਫਿਲਮ ਸਟਾਰ ਇਸ ਚੀਜ਼ ਦਾ ਸ਼ਿਕਾਰ ਹੈਗੇ ਨੇ। ਇਹਨੂੰ ਪੂਰੀ ਤਰ੍ਹਾਂ ਐਲੀਮੀਨੇਟ ਕਰਨਾ ਬਹੁਤ ਅਸੰਭਵ ਹੋਵੇਗਾ ਸਬਲੀਨ, ਮੈਨੂੰ ਇਹ ਲੱਗਦਾ ਕਿ ਬਹੁਤ ਦੂਰ ਦੀ ਗੱਲ ਆ।
ਜੀ ਬਿਲਕੁਲ, ਸਰਕਾਰਾਂ ਭਾਵੇਂ ਗੁੱਸਾ ਖਾ ਜਾਣ, ਤੇ ਭਾਵੇਂ ਉਹਨਾਂ ਤੇ ਪ੍ਰੈਸ਼ਰ ਹੋਵੇ, ਨਸ਼ਿਆਂ ਨੂੰ ਖਤਮ ਕਰਨਾ ਬੜਾ ਜ਼ਰੂਰੀ ਹੈ।
ਮੁੱਖ ਮੰਤਰੀ ਨੂੰ ਇਸ ਤਰ੍ਹਾਂ ਦਾ ਗੈਰ ਜ਼ਿੰਮੇਵਾਰਾਨਾ ਬਿਆਨ ਨਹੀਂ ਦੇਣਾ ਚਾਹੀਦਾ, ਮੈਂ ਇਹਨੂੰ ਇਸ ਤਰ੍ਹਾਂ ਹੀ ਕਹਾਂਗਾ।
ਬਿਲਕੁਲ ਜੀ, ਜੇ ਸਰਕਾਰਾਂ ਕੁਝ ਕਰਦੀਆਂ ਨੇ ਤੇ ਐਟਲੀਸਟ ਮਾਪਿਆਂ ਨੂੰ ਜਵਾਨ ਪੁੱਤਾਂ ਦੀਆਂ ਜਿਹੜੀਆਂ ਲੋਥਾਂ ਨੇ ਉਹ ਨਹੀਂ ਚੁੱਕਣੀਆਂ ਪੈਣਗੀਆਂ, ਕਿਉਂਕਿ ਦਿਲ ਦੁਖਦਾ ਜਦੋਂ ਪਿਓ ਲਾਸ਼ ਚੁੱਕਦਾ ਪੁੱਤ ਦੀ, ਔਰ ਬਹੁਤ ਸਾਰੇ ਨੌਜਵਾਨਾਂ ਦੀ ਨਸ਼ਿਆਂ ਕਰਕੇ ਮੌਤ ਹੋ ਰਹੀ ਹੈ।
ਲੜਕੀਆਂ ਬਹੁਤ ਸ਼ਾਮਲ ਹੋ ਗਈਆਂ।
ਬਹੁਤ ਜ਼ਿਆਦਾ ਜੀ, ਵੀਡੀਓਜ਼ ਵੀ ਆਪਾਂ ਦੇਖ ਰਹੇ, ਸੜਕਾਂ ਤੇ ਬੈਠੀਆਂ ਹੁੰਦੀਆਂ।